ਤੇ ਪਾਰਟੀਆਂ ਫ੍ਰੀ ਫ੍ਰੀ ਦੇ ਜਿਹੜੇ ਕੰਮ ਨੇ ਉਹ ਤੁਹਾਨੂੰ ਵੰਡੀ ਜਾਂਦੀਆਂ ਨੇ, ਹਰੇਕ ਬੰਦਾ ਹੈਗਾ। ਹਾਂਜੀ ਬਾਈ ਜੀ।
ਹਾਂਜੀ ਸਰ, ਲੱਗਦਾ ਤੁਸੀਂ ਵੀਡੀਓ ਬਣਾ ਰਹੇ ਹੋ ਕੋਈ ਇਲੈਕਸ਼ਨਾਂ ਤੇ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹਦਾ ਕਿਆ ਬਾਤ।
ਝੂਠ ਦੇਣਾ, ਤੁਸੀਂ ਦੱਸੋ ਕੀ ਕੰਮ ਹੈ?
ਮੈਂ ਤਾਂ ਜੀ ਤਾਂ ਇਹ ਲੱਭਣ ਆਇਆ ਸੀ ਵੀ ਤੁਹਾਨੂੰ ਕੋਈ ਸਿਰੀ ਦੀ ਜ਼ਰੂਰਤ ਆਈ ਤਾਂ ਦੱਸੋ।
ਉਹ ਸੀਰੀ ਦਾ ਸਾਨੂੰ ਲੋੜ ਹੈ, ਪਰ ਤੁਸੀਂ ਐਂ ਦੱਸੋ ਕੰਮ ਕੀ ਕੀ ਕਰ ਸਕਦੇ ਹੋ?
ਦੇਖੋ ਜੀ, ਤਾਂ ਸਾਰੇ ਕੰਮ ਕਰ ਸਕਦਾ ਮੈਂ, ਪੱਠੇ ਵੀ ਵੱਢ ਸਕਦਾ, ਮੈਂ ਮੱਝਾਂ ਦੀਆਂ ਧਾਰਾਂ ਵੀ ਚੋ ਸਕਦਾ, ਮੈਂ ਕੁਤਰਾ ਵੀ ਕਰ ਸਕਦਾ, ਮੈਂ ਮੰਜੇ ਵੀ ਬੁਣ ਸਕਦਾ, ਉਸ ਤੋਂ ਬਾਅਦ ਮੈਂ ਰੋਟੀ ਪਾਣੀ ਦਾ ਵੀ ਕਰ ਸਕਦਾ, ਸਾਰੇ ਕੰਮ ਕਰ ਸਕਦਾ ਜੀ ਮੈਂ।
ਉਹ ਫੇਰ ਤਾਂ ਸਰਦਾਰ ਜੀ ਤੁਸੀਂ ਆ ਗਏ ਗਲਤ ਥਾਂ ਤੇ। ਹੁਣ ਦੋ ਤਿੰਨ ਪਾਰਟੀਆਂ ਨੂੰ ਸੀਐਮ ਦੇ ਕੈਂਡੀਡੇਟ ਨਹੀਂ ਲੱਭ ਰਹੇ। ਤੁਸੀਂ ਜਿੰਨੀ ਤੁਹਾਡੀ ਕੁਆਲੀਫਿਕੇਸ਼ਨ ਆ, ਤੁਸੀਂ ਤਾਂ ਸਿੱਧਾ ਸੀਐਮ ਦੇ ਫਾਰਮ ਭਰੋ ਤੇ ਕਿਸੇ ਪੋਲੀਟੀਕਲ ਪਾਰਟੀ ਦੇ ਜਾ ਕੇ ਦਰਵਾਜ਼ੇ ਤੇ ਮੱਥਾ ਟੇਕੋ। ਤੁਸੀਂ ਤਾਂ ਸੀਐਮ ਦੇ ਕੈਂਡੀਡੇਟ ਹੋ ਸਕਦੇ ਹੋ।
ਸੱਚੀ ਗੱਲ ਹੈ ਜੀ।
ਬਿਲਕੁਲ ਜੀ ਬਿਲਕੁਲ, ਇੱਥੇ ਨਾ ਤਾਂ ਟੈਲੈਂਟ ਵੇਸਟ ਕਰੋ, ਜਾਓ ਦੇਖੋ ਸੀਐਮ ਬਣੋ, ਸੀਐਮ ਦੇ ਫਾਰਮ ਭਰ ਦਿਓ ਜਾ ਕੇ ਕਿਸੇ ਪਾਰਟੀ 'ਚ।
ਲਓ ਜੀ, ਮੈਂ ਤੁਸੀਂ ਕਿਹਾ ਤਾਂ ਥੋੜੀ ਸਲਾਹ ਸਿਰ ਮੱਥੇ ਆ ਜੀ, ਹੁਣੇ ਚੱਲੇ ਆ ਫਾਰਮ ਭਰਨ।
ਹਾਂ
ਲਓ ਜੀ।
ਲਓ ਜੀ, ਹੁਣ ਇਹਨਾਂ ਦੇ ਵੀ ਜੁਮਲੇ ਸੁਣ ਲਿਓ, ਇਹ ਸੀਐਮ ਬਣਨ ਵਾਲੇ ਨੇ।